ਓਏ ਜੱਟਾ, ਤੈਂ ਤਾਂ ਜਵਾਕ ਨਾਲ ਬੜੀ ਕਰੀ, ਮੈਨੂੰ ਵੀ ਬਿੱਲੇ ਰਾਮ ਨਾ ਕਹੀਂ ਜੇ ਤੇਥੋਂ 500 ਰੁਪਿਆ ਨਾ ਕਢਾਇਆ।
ਕਿਵੇਂ ਦੇਖਦਾ ਸੇਠਾ?
ਭਾਈ ਕੰਮ ਤਾਂ ਨਹੀਂ ਤਾਂ ਚੰਗਾ ਕਰਿਆ।
ਕੀ ਗੱਲ?
ਕੱਲ ਦਾ ਜਵਾਕ ਲੁੱਟ ਲਿਆ 500 ਚ।
ਲੁੱਟਣ ਨੂੰ ਮੈਂ ਕਿਹੜਾ ਡਾਕਾ ਮਾਰਿਆ?
ਭਾਈ ਡਾਕੇ ਵਾਲੀ ਕੰਮ ਤੀ, ਉਹਦਾ ਸ਼ਹਿਰ ਚ ਪੜਿਆ ਹੋਇਆ ਜਵਾਕ, ਉਹਨੂੰ ਆ ਪਿੰਡਾਂ ਦੀਆਂ ਗੱਲਾਂ ਦਾ ਕੀ ਪਤਾ, ਪਾ ਕੇ ਪੁੱਠੇ ਸਿੱਧੇ ਸਵਾਲ ਤੇ ਤਾਂ ਉਹਨੂੰ ਲੁੱਟ ਲਿਆ।
ਜੱਜ ਦਾ ਕੋਰਸ ਕਰਦਾ ਅਗਲਾ, ਜੱਜ ਦਾ।
ਜੱਜ ਦਾ ਕੋਰਸ ਭਾਈ ਉਹਨੇ ਕਿਤਾਬਾਂ 'ਚ ਹੀ ਪੜਿਆ, ਉਹਨੂੰ ਆ ਪਿੰਡਾਂ ਦੇ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਇੰਨਾ।
ਅੱਛਾ ਅੱਛਾ।
ਇੱਕ ਗੱਲ ਸੁਣ।
ਹਾਂ।
ਜੇ ਤੈਨੂੰ ਇੰਨੀ ਸ਼ੌਂਕ ਹੈ ਬਾਹਲੇ ਸਵਾਲ ਪਾਉਣ ਦਾ, ਫਿਰ ਬਿੱਲੇ ਰਾਮ ਨੂੰ ਪਾ, ਤੇਰੇ ਕੱਲੇ ਕੱਲੇ ਸਵਾਲ ਦਾ ਜਵਾਬ ਦੇਊਂ।
ਹਾਂ। ਅੱਛਾ।
ਹਾਂ, ਲਾ 5-500 ਦੀ ਸ਼ਰਤ।
ਲਾ।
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 ਲੈ ਲੱਗ ਗਈ।
ਲੱਗੀ।
ਹਾਂ।
ਹੁਣ ਆਪਣਾ ਗਵਾਹ ਕੌਣ ਆ? ਉਹਦਾ ਤਾਂ ਤੂੰ ਤੀ।
ਦੁਕਾਨ ਨੂੰ ਇਹ ਮੰਨ ਜੀ ਚ ਬੈਠੇ ਘੰਟੇ ਦਾ।
ਹਾਂ ਠੀਕ ਹੈ, ਲੈ ਚੱਲ। ਲੈ ਚੱਲ, ਲੈ ਸੁਣ ਫਿਰ। ਤੇਰੀ ਮਾਂ ਤੇ ਤੂੰ ਰਾਹੋ ਰਾਹ ਤੁਰੇ ਜਾਂਦੇ ਹੋ।
ਇਹ ਚ ਕੀ ਨਵੀਂ ਗੱਲ ਹੈ ਭਾਈ, ਦੁਨੀਆ ਤੁਰੀ ਜਾਂਦੀ ਹੁੰਦੀ ਹੈ।
मजा नहीं आ रहा है।
ਮੀਂਹ ਲੱਗ ਰਿਹਾ ਬਰਸਣ ਉੱਪਰ।
ਲੈ ਹੋਰ ਸੁਣ ਲੈ, ਇਹ ਕੋਈ ਖਾਸ ਨਵੀਂ ਗੱਲ ਹੋ ਗਈ, ਮੀਂਹ ਤਾਂ ਪੈਂਦੀ ਰਹਿੰਦੇ ਨੇ।
ਤੇਰੀ ਮਾਂ ਧੜੰਮ ਕਰਕੇ ਡਿੱਗੀ।
ਲੈ ਭਾਈ ਹੁਣ ਜਦ ਮੀਂਹ ਚ ਤਿਲਕਣ ਹੁੰਦੀ ਹੈ, ਦੁਨੀਆ ਡਿੱਗ ਜਾਂਦੀ ਹੈ।
ਤੂੰ ਜਦੋਂ ਉਹਨੂੰ ਖੜੀ ਲੱਗਿਆ ਕਰਨ।
ਅੱਛਾ।
ਤੇਰੀ ਮਾਂ ਕਹਿੰਦੀ ਹੈ ਤੈਨੂੰ ਪਈ ਪਈ।
ਹਾਂ।
ਕਹਿੰਦੀ ਪੁੱਤ ਮੈਨੂੰ ਉੱਥੋਂ ਫੜ ਕੇ ਖੜਾ ਕਰੀਂ ਜਿੱਥੇ ਤੇਰੇ ਪਿਓ ਦਾ ਹੱਥ ਨਾ ਲੱਗਿਆ ਹੋਵੇ।
ਹੈਂ?
1, 2, 3, 4, 5, 6, 7, 8, 9, 10।
ਨਾ ਭਾਈ ਤਰਨਾਟ, ਮੈਂ ਤਾਂ ਹਾਰ ਗਿਆ, ਮੈਥੋਂ ਤਾਂ ਨਹੀਂ ਬੁੱਝੀ ਜਾਂਦੀ।
ਬੁੱਝੀ ਜਾਂਦੀ?
ਨਾ ਭਾਈ।
ਲੈ ਫਿਰ ਪਾ ਦੇ ਸੌਦਾ, ਮੈਂ ਕਿਹੜਾ ਪੈਸੇ ਚੱਟਣੇ ਨੇ, ਸੌਦਾ ਲੈਣ ਆਇਆ, ਸੌਦਾ ਤੋਲ।
ਭਾਈ ਗੱਲ ਸੁਣ, ਜਵਾਨ ਹੋਈ ਐ, 500 ਦਾ ਤੈਨੂੰ ਸੌਦਾ ਜ਼ਰੂਰ ਪਾਉਂਗਾ ਜਿਹੜੀ ਜਵਾਨ ਹੋਈ ਐ, ਪਰ ਇਹਦਾ ਜਵਾਬ ਤਾਂ ਦੇ ਕੇ ਨਾ।
ਤੇਰਾ ਹੱਥ ਲਾਣਾ ਬਈ ਜ਼ਰੂਰੀ ਤੀ? ਤੂੰ ਉਹਦੇ ਪੈਰਾਂ ਕਨੀ ਟੋਆ ਲੱਗ ਜਾ ਪੱਟਣ, ਉਹ ਟੋਏ ਚ ਆਪੇ ਨਹੀਂ ਖੜੀ ਹੋ ਜੂਗੀ।
ਗੱਲ ਤਾਂ ਭਾਈ ਤੇਰੀ ਠੀਕ ਹੈ ਬਿੱਲੇ ਰਾਮਾ, ਸਵਾਲ ਤਾਂ ਸੌਖੀ ਤੀ, ਤੂੰ ਹੀ ਪਤਾ ਨਹੀਂ ਕਿਹੜੀਆਂ ਉਲਝਣ ਤਾਣੀਆਂ ਚ ਪੈ ਗਿਆ।
बात तो सही है।
ਚਲੋ।
ਬਾਅਦ ਚ ਤਾਂ ਸੌਖਾ ਲੱਗਦਾ ਹੁੰਦਾ ਹੈ।
500 ਰੁਪਿਆ ਗਵਾਣਾ ਤੀ 500।
ਪਾ ਸੌਦਾ, ਜਾਵਾਂ ਘਰੇ ਮੈਂ ਵੀ ਯਾਰ, ਲੇਟ ਹੋ ਰਿਹਾ।
ਨੀ ਚੁਕਾ ਕੇ ਜਾਈਂ, ਲੱਤਾਂ ਲੈ ਲਈਆਂ ਮੇਰੀਆਂ ਆ ਲਾਰਿਆਂ।
ਵਾਲੀ ਜੱਟੀ ਨਾ ਦੁੱਧ ਦੇਵੇ ਨਾ ਲੱਸੀ। ਆ ਚਕਾ।
ਲੈ ਚਕਾਉਣੀ ਆ, ਲੈ।
ਤੇ ਉਹ ਮੇਰਾ ਵੀ ਹੁਣ ਕਰ ਦਿੰਦੀਆਂ ਹਿਸਾਬ ਕਿਤਾਬ।
ਕੋਈ ਨਹੀਂ, ਕਰਾਂਗੇ ਤੇਰਾ ਹਿਸਾਬ ਕਿਤਾਬ ਵੀ, ਆ ਜਾਣ ਦੇ, ਕੋਈ ਨਹੀਂ, ਕਹਿ ਦੂੰਗੀ ਇਹਨਾਂ ਨੂੰ।
ਕਿੱਥੇ ਗਿਆ ਵਾ?
ਸੌਦਾ ਲੈਣ ਹੀ ਗਿਆ, ਪੁੱਛ ਨਾ, ਸਾਡੇ ਤਾਂ ਆਪ ਮੁੱਕਿਆ ਪਿਆ।
ਨੰਗ ਚੱਟਾਂ ਨਾਲ ਵਾਹ ਪਿਆ ਮੇਰਾ।
ਕਿਵੇਂ ਤੁਰਦੀਆਂ ਭਰਜਾਈਏ ਰੋਡਵੇਜ਼ ਦੀ ਬੱਸ ਵਾਂਗੂ?
ਬੇ ਪੁੱਛ ਨਾ, ਵਜਨ ਆ ਸਿਰ ਤੇ, ਤਾਂ ਕਰਕੇ ਤੁਰਦੀਆਂ ਨੇ। ਤੇਰੇ ਵਰਗੇ ਤਾਂ ਦੋ ਉਠਾ ਕੇ ਸਿਰ ਤੇ ਦਿੱਲੀ ਲੈ ਜਾ। ਹਾਂ।
ਮਾਰਦੀ ਐ ਗੱਲਾਂ ਆ ਤੇ
ਆਹ ਆ ਜਰਦੇ ਦੀ ਪੁੜੀ ਕਿਵੇਂ ਲਮਕਾਈ ਆ ਬਾਹਰ।
ਤੂੰ ਐ ਕਰ, ਚੁੰਡੀ ਲਾਣੀ ਐ ਗੱਲ ਕਰ।
ਹਾਂ। ਜਿਵੇਂ ਜਿਉ ਭੁੰਨੜਾ ਨਾ ਹੋਵੇ ਤਾਂ।
ਤੂੰ ਚੁੰਡੀ ਲਾ ਕੇ ਤਾਂ ਦੇਖ।
ਲੈ ਲੈ ਤੂੰ ਗਾ।
ਤੂੰ ਲਾ ਨਹੀਂ ਭਰਜਾਈਏ, ਮੇਰੀ ਗੱਲ ਸੁਣ, ਤੂੰ ਚੁੰਡੀ ਲਾ ਕੇ ਤਾਂ ਦੇਖ, 10 ਘਰਾਂ ਦਾ ਗੋਹਾ ਐ ਸੁੰਭਰਿਆ ਹੋਵੇਂਗੀ।
ਹਾਂ। ਓਏ ਹੋਏ, ਮਰ ਜਾਣਾ, ਮਸਕਰੀਆਂ ਕਰਨੋਂ ਨਹੀਂ ਹਟਦਾ।
ਆ ਜਾ।
ਬੇ ਗੱਲ ਸੁਣ ਮੇਰੀ, 2 ਮਹੀਨੇ ਹੋ ਗਏ, ਮੈਨੂੰ ਵੀ ਦੇ ਦਿੰਦਾ 2000।
ਹਾਂ, ਕਾਹਦੇ ਹੋ ਗਏ 2 ਮਹੀਨੇ?
ਲੈ ਕੰਮ ਕਰਦੀ ਨੂੰ 2 ਮਹੀਨੇ ਤਾਂ ਹੋ ਗਏ ਭੁੰਨੜਿਆ।
ਕੱਲ ਦੀ ਤਾਂ ਗੱਲ ਐ ਹਜੇ।
ਮੇਰਾ ਇੰਨੂ ਹੀ ਸਟਾਤਾ। ਹਾਂ, ਡਰਾਈ ਦੇ ਤੱਕ ਤਾਂ ਹੌਲੀ ਬੋਲਿਆ ਕਰ।
2 ਮਹੀਨੇ ਦੱਸ ਦੇ ਲੈ, ਕੱਲ ਪਰਸੋਂ ਦੀ ਤਾਂ ਗੱਲ ਐ ਜਦੋਂ ਤੂੰ ਆਈ ਤੀ।
ਤੂੰ ਤਾਂ ਕਹਿਣਾ ਹੀ ਸੀਗਾ ਕੱਲ ਪਰਸੋਂ ਦੀ, ਮੈਂ ਤਾਂ ਤੇਰਾ ਗੋਹਾ ਕੂੜਾ ਸੜਦੀ ਲੰਗ ਮਾਰਨ ਲੱਗ ਗਈ ਆ।
ਤੂੰ ਮੇਰੀ ਗੱਲ ਸੁਣ, ਤੂੰ 2000 ਦਾ ਕਰੇਂਗੀ ਕੀ?
ਮੇਰੇ ਸੌਦਾ ਮੁੱਕ ਰਿਆ ਘਰੇ, ਸੌਦਾ ਲਿਆਉਣਾ ਸੀ।
ਸੌਦੇ ਦੀ ਤਾਂ ਰੌਲੇ ਨੇ। ਚੱਲ ਕਰਦੇ ਆ ਕੋਈ ਜੁਗਾੜ ਲਾਣੇ, ਆ ਜਾ ਅੰਦਰ ਆ, ਗੱਲ ਕਰਦੇ ਆ।
ਹਾਂ, ਮੈਂ ਤਾਂ ਧੂਆਂ ਸੱਥਰ ਪਾ ਕੇ ਬਹਿ ਜੂ, ਮੈਂ ਤੈਨੂੰ ਦੱਸਾਂ। ਹਾਂ,
ਬਹਿ ਜਾਏਂਗੀ ਤੂੰ ਆ ਸੱਥਰ ਭਰਜਾਈਏ, ਕਿਉਂ ਸੁਭ ਸੁਭ ਬੋਲ। ਤੂੰ ਮੈਨੂੰ ਉਹ ਦੱਸ, ਉਹ ਕੀ ਕਹਿੰਦੀ ਤੂੰ ਲੰਗ ਲੰਗ ਜਾ।
ਲੰਗ ਮੈਂ ਆਂਦੀ ਸੀ ਵੀ 2 ਮਹੀਨੇ ਹੋ ਗਏ ਰੁਪਈਆ ਮੇਰੇ ਹੱਥ ਤੇ ਨਹੀਂ ਧਰਿਆ, ਤੇ ਗੋਹਾ ਸੜਦੀ ਸੜਦੀ ਲੰਗੜਾਉਣ ਲੱਗ ਗਈ ਆ ਮੈਂ।
ਮੇਰੀ ਗੱਲ ਸੁਣ, ਆਪਾਂ ਹਸਾਰ ਤੋਂ ਨਾ ਲੱਤ ਦੇ ਵਿੱਚ ਪਵਾ ਕੇ ਰਾੜ ਗੱਜ ਵਰਗੀ ਸਿੱਧੀ ਕਰ ਦਾਂਗੇ ਤੇਰੀ ਲੱਤ।
ਹਾਂ, ਅੱਛਾ, ਮਰਨਿਆ, ਮਸਕਰੀਆਂ ਕਰਨੋਂ ਨਹੀਂ ਹਟਦਾ ਇੱਕ ਤਾਂ।
ਬਹੁਤ ਹੋ ਗਿਆ ਮਜ਼ਾਕ।
ਚੱਲ ਫਿਰ ਤੂੰ ਐਂ ਕਰ, ਦੂਜਾ ਪਰੌਠੇ ਪਕਾਈ ਬੈਠੀ ਤੇਰੇ ਵਾਸਤੇ।
ਬਣੀਆਂ ਪਰੌਂਠੇ ਦੀ, ਘਰੇ ਤਾਂ ਨੂਣ ਹੈ ਕੱਲਾ, ਕੁਛ ਵੀ ਨਹੀਂ ਹੈਗਾ, ਪਰੌਂਠੇ ਕਾਹਦੇ ਨਾਲ ਪੱਕ ਗਏ?
ਬੇ ਮੁਸਕ ਆਉਂਦਾ ਸੀ ਘਿਓ ਦਾ, ਬਲਾਈ ਤਲ ਤਲ ਪਕਾਏ ਆ।
ਉਹ ਕਿਉਂ ਕਿੱਥੋਂ ਲਿਆਈ ਉਹ?
ਮੈਨੂੰ ਨਹੀਂ ਪਤਾ, ਮੇਰਾ ਨਾਂ ਨਾ ਲੈਦੀ, ਮੇਰੇ ਨਾਲ ਲੜਵਾਏਗਾ।
ਚੱਲ ਚੰਗਾ, ਮੈਂ ਦੇਖਦਾ।
ਜੱਟੀ ਪਹਿਲਾਂ ਹਾਫਰੀ ਫਿਰਦੀ ਆ।
ਉਹ ਤਾਂ ਤੜਕੀ ਦੇ ਫਰੀ, ਪਰਵਾਹ ਨਾ ਮੰਨਿਆ ਕਰ ਉਹਦੀ ਤੂੰ, ਮੈਂ ਤਾਂ ਹੀ ਚਲਾਈ ਚੱਲਦਾ।
ਆਹੋ ਆਹੋ, ਚੱਲ ਮੇਰਾ ਨਾਂ ਨਾ ਲੈਦੀ ਹੁਣ।
ਇਹ ਤਾਂ ਇੱਕ ਕੰਨ ਤੋਂ ਸੁਣਿਆ ਦੂਜੇ ਤੋਂ ਕੱਢੇ।
ਬੇ ਤਰਨਾਟ, ਮੈਂ ਜੇ ਤੁਹਾਡੀ ਲੜਾਈ ਮੁੱਕ ਗਈ, ਮੈਨੂੰ ਵੀ ਕੋਈ ਪੈਸਾ ਧੇਲਾ ਦੇ ਦਿੰਦੇ।
ਇਹ ਆ ਗਿਆ ਭਰਜਾਈ, ਆ ਗਿਆ। ਇੱਕ ਉਹਨੇ ਜਾਨ ਖਾਰ ਕੇ, ਇੱਕ ਤੂੰ ਪਤਾ ਨਹੀਂ ਕਾਹਤੋਂ ਬੋਲੀ ਜਾਂਦੀ ਅੱਜ ਮਿਨੀ ਬੱਸ ਮੰਗੂ।
ਪੈਸੇ ਦੇ ਮੈਨੂੰ 2000 ਰੁਪਈਆ।
2000 ਰੁਪਈਆ?
ਹਾਂ,
ਨਾ ਤੂੰ 2000 ਦਾ ਕਰੇਂਗੀ ਕੀ?
ਮੈਂ ਸੌਦਾ ਲਿਆਉਣਾ, ਸੌਦਾ ਮੁੱਕ ਰਿਹਾ ਮੇਰੇ ਘਰੇ।
ਸੌਦਾ ਮੁੱਕ ਰਿਹਾ? ਤੇਰੇ ਤਿੰਨ ਮੁੰਡੇ ਟਾਲੀਆਂ ਵਰਗੇ ਹੈ, ਤੇਰਾ ਵੀ ਸੌਦਾ ਮੁੱਕ ਜੇ।
ਬੇ ਟਾਲੀਆਂ ਵਰਗੇ ਕਾਹਦੇ, ਉਹ ਦੋ ਤਾਂ ਤੇਰੇ ਵਰਗੇ ਨਿਕਲੇ ਸਲੱਗ, ਵਿਆਹ ਕਰਵਾ ਕੇ ਸਹੁਰੀ ਵਾਗੇ, ਤੇ ਉਹ ਇੱਕ ਆ ਵੱਡਾ ਛੜਾ, ਤੇ ਉਹ ਉੱਥੇ ਰਹਿੰਦਾ ਮੂਣਕ ਸੀਤੇ ਕੇ ਲੱਗਿਆ ਕਰਿਆਨੇ ਦੀ ਦੁਕਾਨ ਤੇ।
ਕਿੱਥੇ ਲੱਗਾ ਹੈ?
ਮੂਣਕ ਸੀਤੇ ਕੇ ਉੱਥੇ ਹੀ ਰਹਿੰਦਾ ਉਹਨਾਂ ਦਾ।
ਉੱਥੇ ਹੀ ਰਹਿੰਦਾ ਉਹ ਜਿਹੜਾ ਛੜਾ ਹੈ।
ਹਾਂ, ਮੈਨੂੰ ਨੀ ਕੁਛ ਦਿੰਦੇ ਲੈਂਦੇ।
ਤੂੰ ਐਂ ਗੱਲ, ਮੇਰੀ ਗੱਲ ਸੁਣ, ਜੇ ਭਲਾ ਮੈਂ ਤੈਨੂੰ ਸੌਦਾ ਹੀ ਲਿਆ ਦਾਂ?
ਸੌਦਾ ਲਿਆ ਦੇ।
ਅੱਛਾ।
ਹਾਂ, ਤੇ ਪੈਸੇ ਫਿਰ?
ਪੈਸੇ ਪਤਾ ਕੀ ਆ, ਬੁੜਾ ਜ਼ਮੀਨ ਵੰਡ ਕੇ ਦੇ ਦੂਗਾ ਹਾੜੀ ਚ।
ਤੈਨੂੰ ਦਊਗਾ ਮਰੱਬੇ ਵੰਡ ਕੇ।
ਦੇ ਦੂਗਾ, ਮੈਂ ਤੇਰਾ 2000 ਰੁਪਏ ਉਦੋਂ ਦੇ ਦੂੰਗਾ। ਤੈਨੂੰ ਸੌਦਾ ਲਿਆ, ਤੈਨੂੰ ਤਾਂ ਸੌਦੇ ਤੱਕ ਮਤਲਬ ਹੈ ਹੁਣ ਤਾਂ।
ਹਾਂ ਹਾਂ, ਸੌਦਾ ਲਿਆ ਦੇ ਬਸ।
ਬਸ ਤੇਰਾ ਸੌਦਾ ਪਹੁੰਚਦਾ ਕਰ ਦਿੰਦਾ, ਤੂੰ ਤੇਰੀ ਦਰਾਣੀ ਜਠਾਣੀ ਨਾਲ ਮਾਰ ਘੰਟਾ ਗੱਲਾਂ ਤੇ ਮੈਂ ਤੇਰਾ ਸੌਦਾ ਪਹੁੰਚਦਾ ਕਰਦਾ ਤੇਰੇ ਘਰੇ।
ਉਹਦੇ ਨਾਲ ਮੈਂ ਕੀ ਗੱਲਾਂ ਮਾਰ ਲਾਂ?
ਤੂੰ ਉਰੀ ਬਹਿ।
ਉਹ ਵੱਢ ਖਾਣੇ ਵਾਂਗੂ ਪੈਂਦੀ ਆ ਹਾਫਰੀ ਵੀ ਜੱਟੀ।
समझ गई।
ਬਾਬੂ ਜੀ, ਰਾਮ ਰਾਮ।
ਰਾਮ ਰਾਮ ਭਾਈ।
ਜਗਦੰਬੇ ਵਾਲੀ ਦੁਕਾਨ ਇਹੀ ਹੈ ਜੀ?
ਇਹੀ ਹੈ ਜੀ, ਇਹੀ ਹੈ।
ਹਮੀਰਗੜ੍ਹ ਵਾਲਾ ਐੜਾ ਉਰੀ ਲੱਗਿਆ ਹੋਇਆ ਜੀ?
ਹਾਂਜੀ ਹਾਂ,
ਉਹ ਠੀਕ। ਐੜੇ, ਓਏ ਐੜੇ, ਓਏ ਐੜੇ।
ਹਾਂ ਜੀ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇਰੇ ਨਾਲ ਇੱਕ ਗੱਲ ਕਰਨੀ ਸੀ ਯਾਰ।
ਹੋਰ? ਹਾਂ ਜੀ, ਦੱਸੋ, ਦੋ ਕਰੋ ਗੱਲਾਂ।
ਅੰਦਰ ਨਾ ਚਲੀਏ?
ਆ ਜਾਓ। ਆ ਜਾ ਚਾਚਾ, ਦੱਸ।
ਓਏ ਮੈਂ ਤਾਂ ਤੇਰੇ ਵਾਸਤੇ ਕੰਮ ਦੀ ਗੱਲ ਲੈ ਕੇ ਆਇਆ।
ਹਾਂ, ਦੱਸੋ ਫਿਰ।
ਤੂੰ ਐ ਦੱਸ, ਬਹਿ ਜਾ ਉਰੇ।
ਹਾਂ ਹਾਂ, ਬੈਠੋ ਰੇ।
ਮੇਰੀ ਗੱਲ ਸੁਣ, ਤੇਰੀ ਮਾਂ ਆਈ ਤੀ ਪੈਸਿਆਂ ਨੂੰ ਸਾਡੇ ਘਰੇ ਅੱਜ।
ਫਿਰ ਮੈਂ ਕੀ ਕਰਾਂ?
ਕਹਿੰਦਾ ਮੈਂ ਕੀ ਕਰਾਂ? ਗੱਲ ਸੁਣ ਤਾਂ ਲਿਆ ਕਰ ਪਹਿਲਾਂ। ਮੈਂ ਤੇਰਾ ਰਿਸ਼ਤਾ ਕਰਵਾਉਣਾ।
ਅੱਛਾ।
ਹਾਂ, ਠੀਕ ਹੈ ਨਾ? ਮੇਰੀ ਗੱਲ ਸੁਣ, ਸਾਡੇ ਤਾਂ ਦੇਖ ਲੈਂਦੇ ਨੇ ਕੰਜਰਾ ਜ਼ਮੀਨ।
ਠੀਕ ਹੈ।
ਹਾਂ, ਸੋਡੇ ਤਾਂ ਰਸੋਈ 'ਚ ਸਮਾਨ ਦੇਖਣਗੇ। ਹੁਣ ਕੰਜਰਾ ਨਾਲ ਚਾਰ ਬੁੜੀਆਂ ਵੀ ਆ ਜਾਂਦੀਆਂ ਨੇ ਦੇਖਣ ਵਾਲਿਆਂ ਨਾਲ। ਜਦੋਂ ਆ ਕੇ ਉਹ ਦੇਖਣਗੀਆਂ ਰਸੋਈ, ਫਿਰ ਜਾ ਕੇ ਤੇਰੇ ਘਰ ਵਾਲੀ ਨੂੰ ਦੱਸਣਗੀਆਂ, ਨਹੀਂ ਉਹਨਾਂ ਦੇ ਗੱਟਾ ਤਾਂ ਗੁੜ ਦਾ ਪਿਆ ਤੀ, ਗੱਟਾ ਪਿਆ ਤੀ ਖੰਡ ਦਾ, ਪਸੇਰੀ ਪੱਕੀ ਪਈ ਤੀ ਚਾਹ ਉੱਥੇ, ਨਹੀਂ ਜਗਮਗ ਜਗਮਗ ਕਰਦੀ ਤੀ, ਨਹੀਂ ਹੋਰ ਤਾਂ ਹੋਰ ਸਾਬਣਾਂ ਪਈਆਂ ਤੀਆਂ, ਉਹ ਕੱਪੜੇ ਧੋਣ ਵਾਲੀਆਂ ਤੇ ਛੱਡ, ਸਨਲਾਈਟ ਜਾਂ ਦੀਆਂ ਲਕਸ, ਨਿਰਮਾ।
ਫਿਰ ਮੈਨੂੰ ਕੀ ਕਰਨਾ ਪਊਗਾ ਹੁਣ?
ਤੂੰ ਤਾਂ ਸਮਝ ਜਾ, ਇੰਨਾ ਤਾਂ ਸਿਆਣਾ ਹੈਗੀ ਆ ਤੂੰ। ਪਹੁੰਚਾ ਦੇ ਸੌਦਾ ਘਰੇ।
ਸੌਦਾ ਮਹਾ ਹੁਣੇ ਲੈ ਤੂੰ ਰਿਕਸ਼ਾ ਸੌਦਾ।
ਉਹ ਰਿਸ਼ਤਾ ਤਾਂ ਹੋਇਆ ਲੈ, ਜਦੋਂ ਤੇਰੀ ਰਸੋਈ ਜਗਮਗ ਜਗਮਗ ਕਰੂਗੀ, ਉੱਥੇ ਇੰਨਾ ਸਮਾਨ ਪਿਆ ਹੋਇਆ।
ਸੱਚੀ ਹੋ ਜੂ ਮੇਰਾ ਰਿਸ਼ਤਾ?
ਓਏ ਹੋ ਗਿਆ, ਐ ਸਮਝ ਲੈ ਹੋ ਗਿਆ।
ਰਿਕਸ਼ਾ ਤਾਂ ਤੇਰੇ ਤੋਂ ਮੂਹਰੇ ਜਾਊ ਸਮਾਨ ਦਾ, ਹੁਣ ਚੱਲ ਫਿਰ।
ਪੱਕੀ ਗੱਲ? ਆ ਜਾ।
ਹਾਂ।
ਆ ਜਾ, ਪਹੁੰਚਾ ਦੇ ਗਿਆ।
ਚੱਲ ਚੱਲ।
ਚੱਲ ਚੱਲ, ਤੂੰ ਪਾ
ਮੈਂ ਤਾਂ ਹੋਰ ਭਰਦਾ ਨਾ ਰਿਕਸ਼ਾ ਮਾ ਸੌਦੇ ਦਾ, ਆ ਜਾ।
<laughs> ਲੈ ਪੁੱਤ ਮੇਰੇ, ਸ਼ਗਨ ਵਾਲਾ ਤੌਲੀਆ ਵੀ ਲੈ ਲਈ।
ਆਓ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਤੇਰੇ ਜੱਟ ਦਾ ਮੁਕਾਬਲਾ।
ਓਏ ਅੜੇ, ਉਰੇ ਆਈ।
ਹਾਂਜੀ ਚਾਚਾ ਜੀ, ਕੀ ਹੋ ਗਿਆ ਹੁਣ?
ਓਏ ਐਂ ਕਰ, ਤੇਲ ਵੀ ਪਵਾਏ ਲਵਾਂਗੇ, ਦੇਈ 100 ਰੁਪਈਆ।
100 ਰੁਪਏ ਦੀ ਕਿਹੜੀ ਗੱਲ ਹੈ, ਚੱਕ 100 ਰੁਪਿਆ ਤੂੰ, 100 ਰੁਪਏ ਤੇਰੇ ਨਾਲੋਂ ਪਿਆਰਾ ਹੈ ਹੁਣ।
ਠੀਕ ਹੈ, ਠੀਕ ਹੈ, ਚੰਗਾ।
ਲੈ ਵੀ ਰਿਸ਼ਤੇ ਦੀ ਗੌਰ ਰੱਖੀ ਫਿਰ, ਜਾਣਾ ਨਹੀਂ ਚਾਹੀਦਾ ਹੱਥ 'ਚੋਂ ਹੁਣ।
ਹਾਂ ਬਸ ਠੀਕ ਹੈ, ਭੇਜ ਦੇ, ਭੇਜ ਦੇ ਕਰਾ ਸਮਾਨ ਭੇਜ ਦੇ।
ਬਸ ਸਮਾਨ ਤਾਂ ਪਿਆ ਤੇਰੇ ਤੋਂ ਪਹਿਲਾਂ।
ਬਸ ਠੀਕ ਹੈ, ਠੀਕ ਹੈ।
ਤੇ ਤੇਰੇ ਤਾਂ ਉਹੀ ਕੰਨ ਵੱਜਦੇ ਰਹਿੰਦੇ ਆ।
ਨਹੀਂ ਨਹੀਂ, ਮੈਨੂੰ ਲੱਗਿਆ ਮੈਂ ਕਿਹਾ ਪਤਾ ਨੀ ਮੇਰੇ ਬਾਰੇ ਕੁਛ ਘੁਸਰ ਘੁਸਰ ਵੀ ਕਰੀ।
ਲੜਦੀ ਤਾਂ ਤੂੰ ਇਹਦੇ ਨਾਲ ਰਹਿਨੀ ਆ ਤੇ ਬਸ ਮੇਰੇ ਤੇ ਤਾਂ ਐਵੇਂ ਹੀ ਬਸ ਊਂ ਕੰਨ ਵੱਜਣ ਲੱਗ ਗਏ ਤੇਰੇ।
ਨਹੀਂ ਨਹੀਂ, ਕੰਨ ਕਾਹਨੂੰ ਵੱਜਣ ਲੱਗ ਗਏ? ਲੈ ਆ ਵੀ ਆ ਗਿਆ।
ਭਰਜਾਈਏ, ਸੌਦਾ ਤੇਰੇ ਘਰੇ ਪਹੁੰਚ ਗਿਆ, ਠੀਕ ਹੈ।
ਵੇ ਆਈ ਕਿਵੇਂ ਪਹੁੰਚ ਗਿਆ? ਕਿੱਥੋਂ ਆਇਆ ਸੌਦਾ?
ਮੈਂ ਤੈਨੂੰ ਦੱਸਦਾ, ਉਹ ਪਤਾ ਕੀ ਆ, ਸੌਦਾ ਤਾਂ ਤੇਰੇ ਮੁੰਡੇ ਨੇ ਪਹੁੰਚਾਇਆ ਹੈ, ਛੜੇ ਨੇ।
ਹਾਂ, ਉਹਨੇ ਕਿਵੇਂ ਪਹੁੰਚਾਤਾ?
ਮੈਂ ਤੈਨੂੰ ਦੱਸਦਾ, ਗੱਲ ਤਾਂ ਸੁਣ।
ਕਿਸ ਕੀ ਸਕੀਮ ਲਾਇਆ ਆ ਹੁਣ ਵੇ?
ਤੂੰ ਮੇਰੀ ਗੱਲ ਸੁਣ, ਮੈਂ ਉਹਨੂੰ ਕਹਿਤਾ ਨਾ ਵੀ ਤੈਨੂੰ ਪਰਸੋਂ ਨੂੰ ਦੇਖਣ ਵਾਲੇ ਆਣਗੇ, ਸਾਲਾ ਜੇ ਤੁਹਾਡੀ ਰਸੋਈ 'ਚ ਸਮਾਨ ਹੀ ਨਾ ਮਿਲਿਆ ਕੋਈ, ਤੇਰਾ ਰਿਸ਼ਤਾ ਕਿਵੇਂ ਹੋਊਗਾ?
ਹਾਂ
ਉਹ ਤਾਂ ਕਹਿੰਦਾ, ਚਾਚਾ ਕਹਿੰਦਾ ਲੈ ਜਾ ਸਾਰਾ ਕੁਝ ਜਿਹੜਾ ਲਿਜਾਣਾ ਰਸੋਈ 'ਚ।
ਵੇ ਜਾ ਵੱਡਿਆ, ਜੇ ਪਰਸੋਂ ਨੂੰ ਨਾ ਆਏ ਦੇਖਣ ਵਾਲੇ?
ਫਿਰ ਤੂੰ ਉਹਨੂੰ ਐਂ ਕਹਿ ਵੀ ਉਹਨਾਂ ਦੇ ਮਰਗਤ ਹੋ ਗਈ।
ਹਾਂ, ਤੇ ਜੇ ਮਾਰਗ ਤੋਂ ਬਾਅਦ ਵੀ ਫਿਰ ਨਾ ਆਏ, ਫਿਰ ਕੀ ਕਹੂੰ?
ਫਿਰ ਤੂੰ ਐਂ ਕਹਿ ਦੀ ਵੀ ਹਾੜੀ ਦੇ ਸੀਜ਼ਨ 'ਚ ਫਸ ਗਏ ਹੋ, ਫੇਰ ਆਣਗੇ ਹਾੜੀ ਵੱਢ ਕੇ।
ਤੇ ਹਾੜੀ ਵੀ ਵੱਢੀ ਜਾਣੀ ਆ, ਫੇਰ ਪੁੱਛ ਲਿਆ ਮਰਨੇ ਨੇ ਭੁੰਨੜੇ ਨੇ, ਫੇਰ ਕੀ ਦੱਸੂ?
ਫਿਰ ਤੂੰ ਗੱਲੇ ਨਿਮੇੜ ਦੇ, ਉਹਨੂੰ ਐਂ ਕਹਿ ਦੀ ਕਹਿੰਦੇ ਕੁੜੀ ਤਾਂ ਭੱਜ ਗਈ।